ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਤੁਹਾਡਾ ਸਭ ਦਾ ਤੁਹਾਡੇ ਆਪਣੇ ਚੈਨਲ ਭੱਟੀ ਪੰਜਾਬੀ ਤੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਤੇ ਹਾਂਜੀ, ਮੈਂ ਲੱਗੀ ਆ ਸੂਟ ਸਿਉਣ। ਇਹ ਹੈਗਾ ਤਾਂ ਗਰਮੀਆਂ ਵਾਲਾ ਹੀ ਆ ਵੈਸੇ, ਤੇ ਇਹ ਸਿਉਣ ਮੈਂ ਤਾਂ ਲੱਗੀ ਆ, ਮੇਰੇ ਜਿਹੜੇ ਗਰਮੀਆਂ ਵਾਲੇ ਜਿਹੜੇ ਸੂਟ ਨੇ ਤਿੰਨ ਚਾਰ, ਉਹ ਫਟ ਗਏ। ਜਿਵੇਂ ਆਹ ਵਾਲਾ ਸੂਟ ਸੀਗਾ, ਇਹ ਵੀ ਨਾ ਬਿਲਕੁਲ ਹੀ ਫਟ ਗਿਆ, ਜਗ੍ਹਾ ਜਗ੍ਹਾ ਤੋਂ ਫਟ ਰਿਹਾ, ਮਤਲਬ ਬੁੱਦਾ ਹੋ ਗਿਆ। ਤੇ ਇਹਨੂੰ ਮੈਂ ਸਿਉਣਾ ਮਾਰ ਮਾਰ ਕੇ ਆਹ ਦਿਨ ਜਿਹੜੇ ਗਰਮੀ ਦੇ ਨੇ ਥੋੜ੍ਹੇ ਜਿਹੇ ਉਹ ਪੂਰੇ ਕਰ ਰਹੀ ਹਾਂ ਵੀ ਆਹ ਗਰਮੀ ਦੇ ਦਿਨ ਨਿਕਲ ਜਾਣ ਕਿਸੇ ਤਰ੍ਹਾਂ, ਕਿਉਂ ਹਜੇ ਦੂਸਰੇ ਸੂਟ ਪੈਂਦੇ ਨਹੀਂ ਹੈਗੇ। ਤੇ ਕੁਛ ਮੈਨੂੰ ਵੀ ਪਤਾ ਨਹੀਂ ਆਦਤ ਪਈ ਹੋਈ ਹੈ, ਮੇਰੇ ਤੋਂ ਜ਼ਿਆਦਾ ਸੌਫਟ ਹੀ ਕੱਪੜੇ ਪੈਂਦੇ ਆ, ਦੂਜੇ ਪੈਂਦੇ ਨਹੀਂ ਹੈਗੇ। ਚੁੰਨੀ ਨਹੀਂ ਮੇਰੇ ਤੋਂ ਰੱਖੀ ਜਾਂਦੀ, ਗਲ ਵੱਢਦੀ ਹੈ ਜਾਣੀ ਮੇਰਾ, ਪਤਾ ਨਹੀਂ ਗੱਲ ਕੀ ਆ। ਬਹੁਤ ਗਰਮੀ ਲੱਗਦੀ ਆ, ਤਿੱਖੀ ਤਿੱਖੀ ਧੁੱਪ ਨਿਕਲਦੀ ਆ। ਬੇਸ਼ੱਕ ਮੀਂਹ ਪੈ ਗਿਆ ਹੋਇਆ ਵਾ, ਸੋਹਣਾ ਵਧੀਆ ਮੀਂਹ ਪੈ ਗਿਆ ਇੱਕ, ਬਟ ਫਿਰ ਵੀ ਨਾ ਜਿਹੜੀ ਧੁੱਪ ਆ ਉਹ ਬਹੁਤ ਜ਼ਿਆਦਾ ਨਾ ਤਿੱਖੀ ਤਿੱਖੀ ਨਿਕਲਦੀ, ਚੁੱਭਵੀਂ ਚੁੱਭਵੀਂ ਜੀ। ਤੇ ਹਜੇ ਕੱਪੜੇ ਮਤਲਬ ਇਹੋ ਜਿਹੇ ਪੈਂਦੇ ਨਹੀਂ, ਪੈਣਾ ਤੇ ਇਹ ਵੀ ਨਹੀਂ ਹੈਗਾ, ਇਹ ਜਾਣੀ ਆਵਾਂ ਥੋੜ੍ਹੇ ਜਿਹੇ ਹੋਰ ਦਿਨਾਂ ਤੱਕ ਪੈਣ ਲੱਗ ਜੂਗਾ ਮੌਸਮ। ਹੁਣ ਚਲੋ ਚੇਂਜ ਹੋਣਾ ਹੀ ਆ ਹੁਣ ਹੌਲੀ ਹੌਲੀ, ਤੇ ਫੇਰ ਇਹ ਪੈਣ ਲੱਗ ਜੂਗਾ। ਚਲੋ ਵੀ ਹਜੇ ਨਵਾਂ ਸੂਟ ਚਾਹੇ ਪਤਲਾ ਹੀ ਹੋਵੇ, ਹੁੰਦਾ ਤਾਂ ਵੈਸੇ ਉਹ ਗਾਫੀ ਆ ਜੇ, ਜਿੰਨਾ ਚਿਰ ਧੋ ਨਹੀਂ ਪੈਂਦੇ, ਪੈਂਦਾ ਤੇ ਉਹ ਵੀ ਨਹੀਂ ਹੈਗਾ, ਗਰਮੀ ਤਾਂ ਉਹ 'ਚ ਵੀ ਲੱਗਦੀ ਆ। ਤੇ ਅੱਜ ਦੀ ਫਿਰ ਹੁਣ ਕਰਦੇ ਆ ਵੀਡੀਓ ਸਟਾਰਟ ਜੀ। ਮੈਂ ਲੱਗੀ ਹਾਂ ਹੁਣ ਸੂਟ ਸਿਉਣ। ਅੱਜ ਮੈਂ ਇਹਨੂੰ ਪੂਰਾ ਕਰਕੇ ਹੀ ਹਟਣਾ। ਵਲ ਵੁਲ ਵਗੈਰਾ ਮੈਂ ਪਹਿਲਾਂ ਪਾਏ ਹੋਏ ਨੇ ਸਲਵਾਰ ਦੇ, ਅੱਜ ਮੂਹਰੀਆਂ ਬਣਾਉਣੀਆਂ ਨੇ ਤੇ ਹੋ ਸਕੇ ਤਾਂ ਕਮੀਜ਼ ਵੀ ਪੂਰਾ ਕਰਨਾ, ਉਹ ਵੀ ਮੇਰਾ ਅੱਧਾ ਪਲੋਈਆਂ ਵਗੈਰਾ ਪਾ ਕੇ ਰੱਖੀਆਂ ਹੋਈਆਂ ਨੇ, ਉਹਦਾ ਥੋੜ੍ਹਾ ਹੀ ਕੰਮ ਰਹਿੰਦਾ ਵਾ, ਉਹ ਵੀ ਪੂਰਾ ਕਰਨਾ ਆ। ਤੇ ਵਿੱਚ ਸਰਵਾਈਕਲ ਦੀ ਪ੍ਰੋਬਲਮ ਹੋ ਜਾਂਦੀ ਹੈ ਬਹੁਤ ਜ਼ਿਆਦਾ। ਤੇ ਦੇਖਦੇ ਆ ਕਾਲਰ ਵਗੈਰਾ ਲਾ ਕੇ ਕਰਦੇ ਆ ਅੱਜ ਪੂਰਾ ਕਿਸੇ ਵੀ ਤਰ੍ਹਾਂ। ਤੇ ਫਿਰ ਹੁਣ ਕੀ ਕਰੀਏ, ਜਦ ਹੁਣ ਵਿਚਾਲੇ ਤਾਂ ਹੀ ਪਿਆ ਵਾ। ਜਿਹੜੀ ਆਹ ਸਰਵਾਈਕਲ ਦਾ ਪੇਨ ਆ ਨਾ, ਬਹੁਤ ਜ਼ਿਆਦਾ ਹੁੰਦਾ ਹੈ, ਬਹੁਤ ਜ਼ਿਆਦਾ ਗਰਦਨ ਦੁਖਦੀ ਆ, ਨੀਵੀਂ ਨਹੀਂ ਪੈਂਦੀ ਬਿਲਕੁਲ ਵੀ। ਬਹੁਤ ਕੰਮ ਆ ਉਹ ਰਹਿ ਜਾਂਦੇ ਨੇ, ਖਰਾਬ ਹੋ ਜਾਂਦੇ ਨੇ ਜਿਹੜੇ ਨਾ ਹੁੰਦੇ ਨਹੀਂ ਹੈਗੇ ਆਹ ਗਰਦਨ ਦੀ ਪ੍ਰੋਬਲਮ ਕਰਕੇ। ਕੀ ਕਰੀਏ ਜੀ, ਹੁਣ ਤਾਂ ਟਾਈਮ ਟਪਾਉਣ ਵਾਲੀ ਗੱਲ ਹੋਈ ਵੀ ਆ ਬਸ। ਅੱਜ ਕੱਲ੍ਹ ਤਾਂ ਸਰੀਰਾਂ ਦੇ ਆ ਬੁਰੇ ਹਾਲ ਹੋਏ ਪਏ ਨੇ ਇੰਨੇ ਜ਼ਿਆਦਾ। ਚਲੋ ਲੱਗਦੀ ਆ ਜੀ ਮੈਂ ਸਿਲਾਈ ਕਰਨ। ਸਭ ਤੋਂ ਪਹਿਲਾਂ ਤਿਆਰ ਕਰਦੇ ਆ ਮੂਹਰੀਆਂ ਬਣਾਉਣ ਲਈ ਬੁਕਰਮ ਵਾਲੀਆਂ ਪੱਟੀਆਂ। ਬੁਕਰਮ ਮੈਂ ਤਿਆਰ ਕਰ ਲਈ, ਹੁਣ ਮੈਂ ਲੱਗੀ ਆ ਮੂਹਰੀਆਂ ਜੜਨ। ਇਉਂ ਵੀ ਨਹੀਂ ਹੈਗਾ ਕਿ ਮੇਰੇ ਕੋਲ ਸੂਟ ਨਹੀਂ ਹੈਗੇ, ਸੂਟ ਬਹੁਤ ਪਏ ਨੇ, ਅਲਮਾਰੀਆਂ ਭਰੀਆਂ ਪਈਆਂ ਨੇ। ਬਟ ਇਉਂ ਹੁੰਦਾ ਵੀ ਪੰਜ ਚਾਰ ਸੂਟ ਜਿਹੜੇ ਆਪਾਂ ਲਾਏ ਹੁੰਦੇ ਨੇ ਘਰ ਹੈ ਨਾ ਗਰਮੀ ਵਿੱਚ, ਉਹ ਅਲੱਗ-ਅਲੱਗ ਸੀਜ਼ਨ ਦੇ ਹੁੰਦੇ ਨੇ, ਕੋਈ ਸੈਮੀ ਸੀਜ਼ਨ ਦੇ ਹੁੰਦੇ ਨੇ ਥੋੜ੍ਹੇ ਜਿਹੇ, ਜ਼ਿਆਦਾ ਗਰਮੀ ਦੇ ਵਿੱਚ ਘਸੇ ਹੋਏ ਵਧੀਆ ਲੱਗਦੇ ਨੇ। ਜਦੋਂ ਗਰਮੀ ਆਉਂਦੀ ਆ ਜਾਂ ਜਦੋਂ ਜਾਂਦੀ ਆ, ਉਦੋਂ ਥੋੜ੍ਹੇ ਜਿਹੇ ਪੈ ਜਾਂਦੇ ਨੇ ਇਹੋ ਜਿਹੇ ਵੀ ਜਿਹੜੇ ਨਵੇਂ ਹੁੰਦੇ ਨੇ ਜਾਂ ਥੋੜ੍ਹੇ ਜਿਹੇ ਘੱਟ ਪਾਏ ਹੁੰਦੇ ਨੇ ਹੈ ਨਾ।
ਆਹ ਲਓ ਜੀ, ਸਲਵਾਰ ਮੈਂ ਪੂਰੀ ਕਰਤੀ, ਮੂਹਰੀਆਂ ਬਣਾ ਕੇ ਮੈਂ ਸਿਉਣ ਮਾਰਤੀ। ਸਿੱਧੀਆਂ ਸਿੱਧੀਆਂ ਸਿਉਣਾਂ ਹੀ ਮਾਰੀਆਂ ਨੇ, ਮੈਂ ਸਿੰਪਲ ਹੀ ਬਣਾਉਂਦੀ ਹੁੰਦੀ ਹਾਂ, ਮੈਂ ਬਹੁਤ ਜ਼ਿਆਦਾ ਡਿਜ਼ਾਈਨ ਨਹੀਂ ਬਣਾਉਂਦੀ। ਘਰ ਪਾਉਣ ਵਾਲੇ ਸੂਟ ਕੀ ਬਾਹਲੇ ਡਿਜ਼ਾਈਨ ਬਣਾਈ ਜਾਣੇ, ਬਸ ਸਿੱਧੀਆਂ ਸਿੱਧੀਆਂ ਸਿਉਣਾਂ ਮਾਰ ਕੇ ਮੂਹਰੀਆਂ ਬਣਾ ਤੀਆਂ ਤੇ ਸਲਵਾਰ ਮੇਰੀ ਹੋ ਗਈ ਆ ਰੈਡੀ। ਤੇ ਹੁਣ ਮੈਂ ਲੱਗਦੀ ਆ ਕਮੀਜ਼ ਨੂੰ। ਆਹ ਹੋ ਗਿਆ ਜੀ ਮੂਹਰਲਾ ਗਲਾ ਤਿਆਰ ਤੇ ਹੁਣ ਪਿਛਲੇ ਨੂੰ ਲੱਗਦੇ ਆ। ਪਿਛਲੇ ਗਲੇ ਨੂੰ ਵੀ ਪੱਟੀ ਬਣਾ ਕੇ ਲਾਤੀ। ਦੋਵੇਂ ਮੋਢੇ ਜੋੜ ਕੇ ਤੇ ਅਸੀਂ ਫਿਰ ਬਾਅਦ ਵਿੱਚ ਅਲੱਗ ਕਰਦੇ ਹੁੰਦੇ ਆ ਪੱਲੇ, ਪਹਿਲਾਂ ਇਕੱਠੇ ਹੀ ਹੁੰਦੇ ਨੇ। ਫਿਰ ਜਿਹੜੀ ਉਹ ਸਾਈਡਾਂ ਤੋਂ ਸਿਉਣ ਮਾਰਦੇ ਆ ਨਾ ਆਪਾਂ ਮੂਹਰਲੇ ਪੱਲੇ ਤੇ ਆਪਣੀ ਬ੍ਰੈਸਟ ਦੀ, ਫਿਰ ਉਹਦੇ ਨਾਲ ਉੱਚਾ ਨੀਵਾਂ ਹੋ ਜਾਂਦਾ। ਇਸ ਤਰ੍ਹਾਂ ਉੱਚਾ ਨੀਵਾਂ ਨਹੀਂ ਹੁੰਦਾ ਪੱਲਾ। ਫਿਰ ਇਹਨਾਂ ਨੂੰ ਬਾਅਦ ਵਿੱਚ ਕੱਟ ਕੇ ਫਿਰ ਸਾਈਡਾਂ ਦੀ ਬੱਖੀਆਂ ਦੀ ਸਿਉਣ ਮਾਰ ਦੇਣੀ ਆ ਬਸ ਫਿਟਿੰਗ ਵਾਲੀ। ਲਾਸਟ ਵਿੱਚ ਰਹਿ ਜਾਂਦੀਆਂ ਨੇ ਬਾਹਾਂ ਜੜਨੀਆਂ ਬਸ। ਅੱਜ ਤਾਂ ਸੀਗੇ ਸੂਟ ਸਿਉਣ ਦੇ ਮੋਟੇ-ਮੋਟੇ ਸਟੈਪ ਜੋ ਹੁੰਦੇ ਨੇ। ਜੇ ਕਿਸੇ ਨੂੰ ਸੂਟ ਸਿਉਣ ਦੀ ਪੂਰੇ ਸਲਵਾਰ ਕਮੀਜ਼ ਦੀ ਵੀਡੀਓ ਚਾਹੀਦੀ ਆ ਪ੍ਰੋਪਰ, ਤਾਂ ਕਮੈਂਟ ਕਰਕੇ ਦੱਸਿਓ ਪਲੀਜ਼, ਉਹ ਵੀ ਜ਼ਰੂਰ ਤਿਆਰ ਕਰਾਂਗੇ। ਫਿਰ ਆਪਾਂ ਵੀਡੀਓ ਬਣਾਵਾਂਗੇ, ਕੋਈ ਹੋਰ ਸੂਟ ਸਿਉਣਾਂਗੇ ਨਾਲੇ। ਆਹ ਲਓ ਜੀ, ਕਮੀਜ਼ ਵੀ ਤਿਆਰ ਹੋ ਗਿਆ ਮੇਰਾ। ਗਰਦਨ ਬਹੁਤ ਜ਼ਿਆਦਾ ਦੁਖਣ ਲੱਗ ਗਈ। ਹੁਣ ਆਪਾਂ ਕਰਦੇ ਆ ਰੈਸਟ। ਤਰਪਾਈਆਂ ਰਹਿ ਗਈਆਂ, ਹੁਣ ਤਰਪਾਈਆਂ ਕੱਲ੍ਹ ਨੂੰ ਕਰ ਲਾਂਗੇ। ਮਨਦੀਪ ਕਰੂਗੀ ਤਰਪਾਈਆਂ, ਸੱਚ ਉਹਦੀ ਡਿਊਟੀ ਹੁੰਦੀ ਆ। ਇਹੋ ਜਿਹੇ ਕਲਰ ਦਾ ਵੀ ਸੂਟ ਹੈ ਨਹੀਂ ਸੀਗਾ ਮੇਰੇ ਕੋਲ। ਆ ਪਹਿਲਾ ਕਲਰ ਆ ਜਿਹੜਾ ਮੈਂ ਇਸ ਟਾਈਪ ਦਾ ਸਿਉਂਤਾ ਆ। ਆਹ ਕਲਰ ਤਾਂ ਮੇਰਾ ਬੜਾ ਪਿਆਰਾ ਸੀਗਾ। ਇਹ ਮੇਰਾ ਗਰਮੀਆਂ ਦੇ ਵਿੱਚ ਮੈਲ ਦਾ ਪਤਾ ਨਹੀਂ ਸੀ ਲੱਗਦਾ, ਝੱਟ ਹੀ ਗੰਦੇ ਹੋ ਜਾਂਦੇ ਨੇ ਗਰਮੀਆਂ ਵਿੱਚ ਤਾਂ। ਪਰ ਆਹ ਸੂਟ ਮੈਨੂੰ ਪਿਆਰਾ ਬਹੁਤ ਸੀਗਾ। 500 ਦਾ ਸੂਟ ਸੀ ਸਾਰਾ, ਤਿੰਨ ਗਰਮੀਆਂ ਕੱਢਤੀਆਂ, ਦੇਖ ਲਓ। ਵਾਹ ਬਈ ਵਾਹ, ਕੋਈ ਕੋਈ ਕੱਪੜਾ ਵਧੀਆ ਨਿਕਲ ਆਉਂਦਾ।